ਤਾਂ ਹੜ੍ਹਾਂ ਦੀ ਮਾਰ ਝੇਲ ਰਿਹਾ ਪੰਜਾਬ ਹੁਣ ਇੱਕ ਨਵੀਂ ਮੁਸੀਬਤ ਦੇ ਵਿੱਚ ਘਿਰ ਗਿਆ। ਪਾਣੀ ਨੇ ਜਿੱਥੇ ਖੇਤਾਂ ਨੂੰ ਨੁਕਸਾਨ ਪਹੁੰਚਾਇਆ, ਉੱਥੇ ਹੀ ਸਬਜ਼ੀਆਂ ਦੀ ਉਪਜ ਉੱਤੇ ਵੀ ਭਾਰੀ ਅਸਰ ਪਾਇਆ। ਨਤੀਜਾ, ਸਬਜ਼ੀਆਂ ਦੇ ਰੇਟ ਵੀ ਦੋਗੁਣੇ ਹੋ ਚੁੱਕੇ ਨੇ। ਟਮਾਟਰ, ਪਿਆਜ਼, ਭਿੰਡੀ ਅਤੇ ਆਲੂ ਸਭ ਕੁਝ ਮਹਿੰਗਾ ਹੋ ਚੁੱਕਿਆ ਹੈ। ਸਮਾਨ ਮਿਲਦਾ ਹੀ ਨਹੀਂ ਹੈ। ਜਿੱਥੇ ਚੀਜ਼ ਦਸ ਰੁਪਏ ਕਿਲੋ ਆਲੂ ਸੀ, ਹੁਣ ਵੀਹ ਤੋਂ ਘੱਟ ਨਹੀਂ ਹੈ। ਹੁਣ ਦੁਕਾਨਦਾਰਾਂ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਸਾਡਾ ਤਾਂ ਧੰਦਾ ਹੀ ਠੱਪ ਹੋ ਚੁੱਕਿਆ ਹੈ। ਤਾਂ ਇੱਕ ਪਾਸੇ ਹੜ੍ਹਾਂ ਨੇ ਹਾਲਾਤ ਬੇਹਾਲ ਕੀਤੇ ਹੋਏ ਨੇ ਤੇ ਹੁਣ ਦੂਜੇ ਪਾਸੇ ਇਹ ਮਹਿੰਗਾਈ ਲੋਕਾਂ ਦੀ ਜੇਬ ਉੱਤੇ ਵੱਡਾ ਡਾਕਾ ਮਾਰ ਰਹੀ ਹੈ। ਗ੍ਰਾਹਕ ਸਬਜ਼ੀ ਲੈਣ ਤਾਂ ਆਉਂਦੇ ਨੇ, ਪਰ ਰੇਟ ਸੁਣ ਕੇ ਵਾਪਸ ਚਲੇ ਜਾਂਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਬਜ਼ੀਆਂ ਦੇ ਰੇਟ ਹੀ ਇੰਨੇ ਜ਼ਿਆਦਾ ਵੱਧ ਚੁੱਕੇ ਨੇ, ਤਾਂ ਹੁਣ ਉਹਨਾਂ ਦੇ ਲਈ ਬੇਹੱਦ ਸਬਜ਼ੀ ਖਰੀਦਣਾ ਵੀ ਮੁਸ਼ਕਿਲ ਹੋ ਚੁੱਕਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਕਿ ਇੱਕ ਪਾਸੇ ਲੋਕ ਪਹਿਲਾਂ ਹੀ ਹੜ੍ਹਾਂ ਕਾਰਨ ਬੇਹਾਲ ਨੇ, ਪਰ ਦੂਜੇ ਪਾਸੇ ਜਦੋਂ ਖਾਣ ਪੀਣ ਵਾਲੀਆਂ ਚੀਜ਼ਾਂ ਹੀ ਮਹਿੰਗੀਆਂ ਹੋ ਜਾਣ ਤਾਂ ਸੋਚ ਸਕਦੇ ਹੋ ਕਿ ਲੋਕਾਂ ਦੀ ਲੋਕਾਂ ਦੀ ਜੇਬ ਉੱਤੇ ਕਿੰਨਾ ਵੱਡਾ ਅਸਰ ਹੋਵੇਗਾ।
ਮੇਰਾ ਨਾਮ ਲੱਕੀ ਜੀ, ਲੱਕੀ ਵੈਜੀਟੇਬਲ ਤੋਂ ਜੀ।
ਲੱਕੀ ਭਾਜੀ, ਇਸ ਵੇਲੇ ਜਿਹੜੇ ਬਾੜ ਦੀ ਮਾਰ ਪੈ ਰਹੀ ਹੈ, ਹਰ ਜਗ੍ਹਾ ਪਾਣੀ ਪਾਣੀ ਹੈ, ਇਸ ਦਾ ਫਰਕ ਕੀ ਸਬਜ਼ੀ ਮੰਡੀਆਂ ਉੱਤੇ ਵੀ ਫਰਕ ਪਿਆ ਵਾ, ਸਬਜ਼ੀ ਰੇਟ ਉੱਤੇ ਵੀ?
ਹਾਂਜੀ। ਹਾਂਜੀ। ਫ- ਫਰਕ ਜੀ, ਉਹ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਰੇਟ ਪਹੁੰਚ ਗਏ ਭਾਜੀ ਸਾਰੇ।
ਕਿੰਨਾ?
ਸਾਰੇ ਪਿੱਛੇ ਬਾੜਾਂ ਕਰਕੇ ਇੱਕ ਤਾਂ ਪਹਿਲੇ ਪਹਿਲੇ ਮਾਲ ਨਹੀਂ ਪਹੁੰਚੇ, ਹੁਣ ਜਿਹੜੇ ਮਾਲ ਆ ਰਹੇ ਨੇ ਸਭ ਡੰਪ ਆ ਰਹੇ ਨੇ, ਬਿਲਕੁਲ ਦਾਗੀ। ਹਾਂਜੀ।
ਤੇ ਇਸ ਵੇਲੇ ਜਿਹੜੇ ਅਗਰ ਗੱਲ ਕੀਤੀ ਜਾਵੇ, ਸਭ ਤੋਂ ਮਹਿੰਗੀ ਸਬਜ਼ੀ ਕਿਹੜੀ ਹੈਗੀ ਹੈ?
ਭਾਜੀ, ਸਾਰੇ ਪੰਜ ਪੰਜ ਗੁਣਾ ਰੇਟ ਵੱਧ ਗਏ, ਛੇ ਛੇ ਗੁਣਾ ਵੱਧ ਗਏ ਜੀ। ਜਿਵੇਂ ਕਿ ਸ਼ਿਮਲਾ ਮਿਰਚ ਅੱਜ ਤੋਂ ਹਫ਼ਤਾ ਪਹਿਲੇ ਹੈਗੀ ਸੀ ਸੱਠ ਰੁਪਏ ਕਿਲੋ, ਪੰਜਾਹ ਰੁਪਏ ਕਿਲੋ, ਉਹ ਅੱਜ ਇੱਕ ਸੌ ਵੀਹ ਰੁਪਏ ਕਿਲੋ ਹੋ ਗਈ ਹੈ। ਫਰਾਂਸ ਬੀਨ ਸੀ ਪਹਿਲੇ ਚਾਲੀ ਪੰਜਾਹ ਰੁਪਏ ਕਿਲੋ, ਅੱਜ ਇੱਕ ਸੌ ਸੱਠ ਸੱਤਰ ਰੁਪਏ ਕਿਲੋ ਹੋ ਗਈ ਹੈ। ਸਾਰੇ ਫੁੱਲ ਗੋਭੀ ਹੈ ਹੀ ਨਹੀਂ ਮਾਰਕੀਟ, ਸੌ ਪਲੱਸ ਹੋ ਗਈ ਜੀ। ਕਈ ਮੈਂ ਆਪਣੀ ਲਾਈਫ ਵਿੱਚ ਕਦੀ ਨਹੀਂ ਦੇਖਿਆ ਜੀ ਸੌ ਰੁਪਏ ਕਿਲੋ ਕਦੀ ਫੁੱਲ ਗੋਭੀ ਜੀ। ਬੰਦ ਗੋਭੀ ਵਗੈਰਾ ਸਾਰੇ ਸ ਪਾਲਕ, ਇਹ ਜਿਹੜੇ ਗ੍ਰੀਨ ਸਮਾਨ ਨੇ, ਪਾਲਕ, ਧਨੀਆ, ਪੁਦੀਨਾ, ਇਹ ਤੇ ਹੈ ਹੀ ਨਹੀਂ ਜੀ। ਇਹ ਤੇ ਲੋਕਲ ਖੇਤ ਸੀ ਆਪਣੇ ਸਾਰੇ ਪੰਜਾਬ ਦੇ, ਇਹ ਸਾਰੇ ਖਤਮ ਹੀ ਹੋ ਗਏ ਜੀ, ਬਿਲਕੁਲ ਜ਼ੀਰੋ ਹੀ ਹੋ ਗਏ ਜੀ।
ਤੇ ਮਟਰ ਮਟਰ
ਇਹ ਮਟਰ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਰੁਪਏ ਕਿਲੋ ਤੱਕ ਜੀ। ਹਿਮਾਚਲ ਦੇ ਰਸਤੇ ਹੀ ਟੁੱਟ ਗਏ ਜੀ, ਖਤਮ ਹੀ ਹੋ ਗਏ ਮਟਰ ਜੀ, ਫਸਲਾਂ ਤਬਾਹੀ ਹੋ ਗਈਆਂ ਜੀ।
ਆਲੂ ਪਿਆਜ਼
ਆਲੂ ਪਿਆਜ਼ ਤੇ ਆਪਣੇ ਲੋਕਲ ਹੀ ਹੈਗਾ ਜੀ। ਇਹ ਪਿਆਜ਼ ਨਾਸਿਕ ਤੋਂ ਆ ਰਿਹਾ ਜੀ, ਉੱਧਰ ਕੋਈ ਨਹੀਂ, ਉੱਧਰ ਠੀਕ ਹੈ। ਪਿਆਜ਼ ਵੀ ਵੀਹ ਤੋਂ ਲੈ ਕੇ ਬਾਈ ਤੇਈ ਰੁਪਏ ਕਿਲੋ ਤੱਕ ਹੈਗਾ ਜੀ। ਆਲੂ ਜੀ ਤੇਰਾਂ ਚੌਦਾਂ ਰੁਪਏ ਕਿਲੋ। ਉਹ ਆਲੂ ਹਲੇ ਨਿਆ ਨਹੀਂ ਆਇਆ, ਸਟੋਰ ਤੇ ਨਾ ਲੋਕਾਂ ਦੇ ਪੰਜਾਬ ਦੇ, ਉਹ ਸਟੋਰ 'ਚ ਨਿਕਲਦੇ ਪਏ ਜੀ, ਇਸ ਕਰਕੇ ਆਲੂ ਸਸਤਾ।
ਕਿੰਨਾ ਕੁ ਫਰਕ ਪੈ ਗਿਆ ਸਬਜ਼ੀਆਂ ਦੇ ਰੇਟ ਦੇ?
ਕਾਫੀ ਜੀ, ਕਾਫੀ ਜ਼ਰੂਰਤ ਤੋਂ ਜ਼ਿਆਦਾ ਪੈ ਗਿਆ ਜੀ, ਮਾਲ ਹੀ ਨਹੀਂ ਹੈ। ਸਵੇਰੇ ਤੁਸੀਂ ਸਵੇਰੇ ਆਓ, ਤੁਸੀਂ ਅੱਜ ਲੇਟ ਆਏ ਹੋ, ਸਵੇਰੇ ਪਹਿਲੇ ਟਾਈਮ ਸਵੇਰੇ ਤੁਸੀਂ ਦੇਖੋਗੇ ਸਬਜ਼ੀ ਮੰਡੀ ਨਹੀਂ ਲੱਗਦੀ, ਐਂ ਲੱਗਦਾ ਜਿਵੇਂ ਰੜਾ ਮੈਦਾਨ ਹੈਗਾ ਜੀ, ਕ੍ਰਿਕਟ ਮੈਦਾਨ ਹੈਗਾ, ਇਹ ਹਾਲ ਨੇ, ਬਿਲਕੁਲ ਮਾਲ ਹੀ ਨਹੀਂ ਗਾਹਕ ਨਹੀਂ, ਮਾਲ ਹੀ ਨਹੀਂ ਹੈਗਾ ਜੀ, ਗਾਹਕ ਕੀ ਕਰੇਗਾ ਜੀ ਆ ਕੇ?
ਗਾਹਕ ਨਹੀਂ ਆ ਰਿਹਾ।
ਤੇ ਤੁਸੀਂ ਘੀਆ ਲੈ ਲਓ, ਇੱਕ ਨੋਰਮਲ ਘੀਆ ਜੀ, ਆਮ ਕਿਹੜਾ ਬੰਦਾ ਲੈਂਦਾ ਜੀ, ਇੱਕ ਸੌ ਤੀਹ ਰੁਪਏ ਕਿਲੋ ਘੀਆ ਜੀ। ਤੋਰੀ ਸੱਤਰ ਅੱਸੀ ਰੁਪਏ ਕਿਲੋ, ਕਿਹੜੀ ਵੀਹ ਤੀਹ ਰੁਪਏ ਕਿਲੋ ਹੁੰਦੀ ਜੀ। ਭਿੰਡੀ ਸੌ ਰੁਪਏ ਕਿਲੋ, ਬੈਂਗਣੀ ਸੌ ਰੁਪਏ ਕਿਲੋ। ਮਾਰਕੀਟ ਬਿਲਕੁਲ ਬੁਰਾ ਹਾਲ ਹੋ ਚੁੱਕਾ ਹੈ।
ਪੈਸੇ ਨਾਲ ਹੀ ਮਾਰਕੀਟ। ਲੋਕੀ ਇੰਨੇ ਆਉਂਦੇ ਨੇ, ਜਿਹੜੇ ਫੈਮਿਲੀ ਵਾਲੇ ਸਾਡੇ ਕੋਲ ਵਿਚਾਰੇ ਰੁਲਦੇ ਵੀ ਨੇ, ਕਹਿੰਦੇ ਬਾਜ਼ਾਰ ਸਬਜ਼ੀਆਂ ਨਹੀਂ ਹੈਗੀਆਂ ਜੀ, ਇੱਥੇ ਸਬਜ਼ੀਆਂ ਨਹੀਂ ਮਿਲਦੀਆਂ ਪਈਆਂ ਉਹਨਾਂ ਨੂੰ।
ਇਹ ਨੋਰਮਲ ਹੁੰਦੇ ਹੋਏ ਕਿੰਨਾ ਟਾਈਮ ਲੱਗੂ ਔਰ ਇਸ ਨੂੰ ਨੋਰਮਲ ਹੋਣ ਦੇ ਵਿੱਚ?
ਭਾਜੀ, ਹੁਣ ਫਸਲ ਖਤਮ ਹੀ ਹੋ ਗਈ, ਜ਼ੀਰੋ ਹੋ ਗਈ ਨਾ ਫਸਲਾਂ ਹਿਮਾਚਲ ਦੇ ਵਿੱਚ, ਬਿਲਕੁਲ ਜ਼ੀਰੋ ਹੋ ਗਈ ਫਸਲ। ਤੇ ਹੁਣ ਨਵੀਆਂ ਫਸਲਾਂ ਆਉਣਗੀਆਂ ਅੱਗੇ ਘੱਟੋ ਘੱਟ ਦੋ ਤਿੰਨ ਮਹੀਨੇ।
ਸਰ, ਗੱਲ ਕਰੀਏ ਤਾਂ ਅ, ਜਿਵੇਂ ਤੁਸੀਂ ਹੋਲਸੇਲਰ ਹੈਗੇ ਹੋ ਤੇ ਘੱਟੋ ਘੱਟ ਦੋ ਤਿੰਨ ਟਰੱਕ ਜਿਹੜੇ ਆ ਇੱਕ ਸਬਜ਼ੀ ਦਾ ਜਿਹੜਾ ਵਿਕਦਾ ਸੀ, ਤੇ ਹੁਣ ਜਿਹੜਾ ਉਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੋ ਰਿਹਾ ਤੇ ਕਿੰਨਾ ਕੁ ਜਿਹੜਾ
ਹਾਂਜੀ। ਹਾਂਜੀ। ਕੱਲ ਇੱਕ ਫੁੱਲ ਗੋਭੀ ਆਈ ਸੀ ਸਾਡੇ ਪੜੋਸੀਆਂ ਕੋਲੋਂ ਤੇ ਮਟਰ ਆਇਆ ਸੀ।
ਜੀ ਜੀ
ਉਹ ਵਿਚਾਰਾ ਜੋ ਗਿੱਲਾ ਮਾਲ ਆਇਆ, ਡ- ਅਹ ਪੰਜ ਦਿਨਾਂ ਬਾਅਦ ਪਹੁੰਚਿਆ, ਛੇ ਦਿਨਾਂ ਬਾਅਦ ਇੱਥੇ ਡੰਪ ਬਿਲਕੁਲ ਸਟਾਇਆ। ਵਿਚਾਰੇ ਨੇ ਪੰਜ ਸੱਤ ਹਜ਼ਾਰ ਰੁਪਏ ਕੋਲੂ ਦੇ ਕੇ ਸਟਾਇਆ। ਜ਼ਿਮੀਂਦਾਰ ਵੀ ਮਰ ਗਿਆ ਪਿੱਛੇ, ਉਹ ਵਿਚਾਰਾ ਵੀ ਮਰ ਗਿਆ, ਅੱਗੋਂ ਜਵਾਬ ਦੇਣ ਦਾ ਰੰਗ ਨਹੀਂ ਹੈਗਾ।
ਜੀ
ਉਹ ਜ਼ਿਮੀਂਦਾਰ ਕਹਿੰਦਾ ਮੇਰਾ ਨੌਂ ਲੱਖ ਰੁਪਏ ਦਾ ਮਾਲ ਸੀ, ਉਹ ਵਿਚਾਰੇ ਨੇ ਪੰਜਾਹ ਰੁਪਏ ਨਹੀਂ ਵੱਟੇ, ਉਲਟਾ ਕਿਰਾਇਆ ਦੇ ਕੇ ਹੱਥ ਜੋੜ ਕੇ ਭੇਜਿਆ। ਗਿੱਲਾ ਮਾਲ ਆ ਰਿਹਾ ਪਿੱਛੇ ਬਰਸਾਤਾਂ ਕਰਕੇ, ਰੁਕੇ ਮਾਲ ਜਿਹੜੇ ਪੰਦਰਾਂ ਪੰਦਰਾਂ ਦਿਨ ਦੇ ਰੁਕੇ ਪਏ ਨੇ ਮਾਲ। ਲੋ- ਤੁਸੀਂ ਆਪੇ ਲਾ ਲਓ, ਸਬਜ਼ੀ ਵੱਧ ਤੋਂ ਵੱਧ ਬੰਦਾ ਦੋ ਦਿਨ ਹੀ ਟਿਕਦੀ, ਪੰਦਰਾਂ ਪੰਦਰਾਂ ਦਿਨ ਦੀਆਂ ਇੱਥੇ ਡੰਪ ਪਈਆਂ ਸਬਜ਼ੀਆਂ ਕੋਈ ਆਈਆਂ ਨੇ ਪਿੱਛੇ, ਫਸਲਾਂ ਬਿਲਕੁਲ ਜ਼ੀਰੋ।
ਜੀ।
ਤੁਹਾਡਾ ਨਾਮ?
ਅਮਰਵੀਰ ਜੀ।
As a
Fruit association chief adviser.
Amarveer ਜੀ, ਇਸ ਵੇਲੇ ਬਾੜ੍ਹ ਦੀ ਮਾਰ ਜਿਹੜੀ ਹੈ ਪੰਜਾਬ 'ਚ ਪੈ ਰਹੀ ਹੈ ਔਰ ਇਸ ਚੀਜ਼ ਨੂੰ ਲੈ ਕੇ ਕੀ ਫਰੂਟ ਮੰਡੀ ਉੱਤੇ ਵੀ ਇਸ ਦਾ ਇੰਪੈਕਟ ਪਿਆ ਵਾ, ਕਿੰਨਾ ਕੁ ਪਿਆ ਵਾ ਔਰ ਕਿੰਨਾ ਕੁ ਭਾਅ ਦੇ ਵਿੱਚ ਹੇਰ ਫੇਰ ਹੋਇਆ ਵਾ?
ਬਾਰਿਸ਼ ਨੇ ਜਿਹੜੀ ਇਸ ਵਾਰ ਬਹੁਤ ਜ਼ਿਆਦਾ ਮਾਰ ਮਾਰੀ ਹੈ ਔਰ ਮੇਨ ਫਰਕ ਪੈ ਰਿਹਾ ਹੈ ਵੀ ਜਿਹੜੇ ਰਸਤੇ ਖਰਾਬ ਹੋ ਗਏ ਨੇ, ਜਿੱਥੋਂ ਮਾਲ ਆ ਨਹੀਂ ਪਾ ਰਿਹਾ, ਉਹਨਾਂ ਦੇ ਕਰਕੇ ਕਾਫੀ ਮੁਸ਼ਕਲ ਹੋ ਰਹੀ ਹੈ ਔਰ ਉਹਦੀ ਵਜ੍ਹਾ ਨਾਲ ਮੰਡੀ 'ਚ ਮਾਲ ਘੱਟ ਆ ਰਿਹਾ ਤੇ ਇਸ ਟਾਈਮ ਥੋੜ੍ਹੇ ਰੇਟ ਜ਼ਿਆਦਾ ਨੇ। ਜਿਸ ਤਰ੍ਹਾਂ ਸੇਬ ਜਿਹੜਾ ਸੌ ਤੋਂ ਇੱਕ ਸੌ ਪੰਜਾਹ ਰੁਪਏ ਕਿਲੋ ਵਿਕ ਰਿਹਾ ਹੈ, ਬੱਬੂ ਕੁਛ ਅੱਸੀ ਤੋਂ ਲੈ ਕੇ ਇੱਕ ਸੌ ਚਾਲੀ ਪੰਜਾਹ ਰੁਪਏ ਕਿਲੋ ਵਿਕ ਰਿਹਾ ਵੈ, ਬਨਾਨਾ ਚਾਲੀ ਤੋਂ ਸੱਤਰ ਰੁਪਏ ਕਿਲੋ ਵਿਕ ਰਿਹਾ ਵੈ, ਕੋਕੋਨਟ ਵਾਟਰ ਸੱਠ ਸੱਤਰ ਰੁਪਏ ਪਰ ਪੀਸ ਹੈ ਤੇ ਨਾਕ ਹੈ ਜਿਹੜੀ ਉਹ ਸੌ ਤੋਂ ਲੈ ਕੇ ਦੋ ਸੌ ਰੁਪਏ ਕਿਲੋ ਵਿਕ ਰਹੀ ਹੈ। ਇਹ ਰਸਤੇ ਜਿਹੜੇ ਬੰਦ ਹੋਣ ਕਰਕੇ, ਖਰਾਬ ਹੋਣ ਕਰਕੇ ਹਿਮਾਚਲ ਦਾ ਹਾਲੇ ਤਕਰੀਬਨ ਸੱਠ ਪਰਸੈਂਟ ਮਾਲ ਪਿੱਛੇ ਹੈ, ਜਿਹੜਾ ਕਿ ਤਕਰੀਬਨ ਪੰਦਰਾਂ ਸਤੰਬਰ ਨੂੰ ਖਤਮ ਹੋ ਜਾਂਦਾ ਹੈ। ਮੇਰੇ ਹਿਸਾਬ ਨਾਲ ਤਾਂ ਸੱਠ ਪਰਸੈਂਟ ਜਦੋਂ ਇਕੱਠਾ ਆਏਗਾ, ਇਹ ਤੇ ਹਿਮਾਚਲ ਤੇ ਕਸ਼ਮੀਰ ਇਕੱਠੇ ਹੋ ਜਾਣੇ ਨੇ, ਪਰ ਮੈਨੂੰ ਲੱਗਦਾ ਵੀ ਉਦੋਂ ਲੋਕਾਂ ਨੂੰ ਖਾਣ ਲਈ ਕਾਫੀ ਸਸਤਾ ਮਿਲੇਗਾ, ਪਰ ਉੱਥੋਂ ਦੇ ਜਿਹੜੇ ਪੈਦਾਵਾਰ ਕਰਨ ਵਾਲੇ ਕਿਸਾਨ ਨੇ, ਲੋਕੀ ਹੈ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ।
ਸਰ, ਇਹ ਜੇ
ਹਾਲ ਦੀ ਫਿਲਹਾਲ ਇਸ ਵੇਲੇ ਮਾਰਕੀਟ ਅਪ ਚੱਲ ਰਹੀ ਹੈ?
ਕਿਸ ਚੀਜ਼ ਦੀ?
ਇਸ ਚੀਜ਼ ਦੀ ਮਾਰਕੀਟ ਇਸ ਵੇਲੇ ਮਹਿੰਗੇ?
ਫਰੂਟ ਦੀ ਜਿਹੜੀ ਮਾਰਕੀਟ ਹੈ ਬਹੁਤ ਜ਼ਿਆਦਾ ਅਪ ਹੈ। ਤੁਸੀਂ ਦੇਖੋ ਵੀ ਅਨਾਰ ਜਿਹੜਾ ਇਹਨਾਂ ਦਿਨਾਂ 'ਚ ਸੱਠ ਸੱਤਰ ਰੁਪਏ ਕਿਲੋ ਹੁੰਦਾ ਸੀ, ਉਹ ਦੋ ਸੌ ਰੁਪਏ ਕਿਲੋ ਟੱਚ ਕਰ ਗਿਆ ਵਾ।
ਇਹ ਮਾ- ਅ, ਜਿਹੜਾ ਤੁਸੀਂ ਰੇਟ ਦੱਸਿਆ, ਇਹ ਇਕੱਲੇ ਹੋਲਸੇਲ ਵਾਲੇ ਦੱਸਿਆ ਜਾਂ ਰਿਟੇਲ ਦੇ ਆ ਓਵਰਆਲ?
ਨਹੀਂ, ਮੈਨੂੰ ਤਾਂ ਖਾਲੀ ਹੋਲਸੇਲ ਦੇ ਰੇਟ ਪਤਾ ਹੈ, ਰਿਟੇਲ ਦੇ ਬਾਰੇ ਮੈਨੂੰ ਜਾਣਕਾਰੀ।
ਰਿਟੇਲ ਦੇ ਵਿੱਚ ਲੱਗਦਾ ਕਿ ਪੰਜ ਪਰਸੈਂਟ ਜਿਹੜਾ ਲੈ ਕੇ ਜਾਂਦਾ ਉਹ ਵੀ ਆਪਣਾ ਰੱਖਦਾ ਹੀ ਹੋਏਗਾ, ਤਾਂ ਆਮ ਕੰਜ਼ਿਊਮਰ ਨੂੰ ਕਿਤੇ ਨਾ ਕਿਤੇ ਉਹ ਹੋਰ ਮਹਿੰਗਾ ਹੋਰ ਰੱਖ ਦੇਗਾ।
ਪੰਜ ਜਾਂ ਦਸ ਪਰਸੈਂਟ ਨਾਲ ਫਰੂਟ ਜਾਂ ਵੈਜੀਟੇਬਲ ਨਹੀਂ ਵਿਕਦੀ, ਕਿਉਂਕਿ ਇਹ ਸਰਦੀ ਵੀ ਹੈ, ਪੈਰੀਸ਼ੇਬਲ ਗੁੱਡ ਹੈ, ਤੋਲ 'ਚ ਵੀ ਘਟਦਾ ਵਾ, ਤੇ ਇਹਦੇ ਤੇ ਤਕਰੀਬਨ ਤਕਰੀਬਨ ਪੱਚੀ ਤੀਹ ਪਰਸੈਂਟ ਲਗਾਉਣਗੇ ਤੇ ਤਾਂ ਉਹਨਾਂ ਨੂੰ ਜਾ ਕੇ ਵਾਰਾ ਖਾਂਦਾ ਵਾ।
ਜੀ ਜੀ ਜੀ। ਲੱਗਦਾ
ਕਹਿ ਸਕਦੇ ਕਿ ਇੱਕ ਗਾਹਕ ਨੂੰ ਜਿਹੜਾ ਵਾ ਸੌ ਰੁਪਏ ਕਿਲੋ ਇੱਥੋਂ ਤੁਰਦਾ ਫਰੂਟ, ਉਹਨੂੰ ਡੇਢ ਸੌ ਰੁਪਏ ਜਾ ਕੇ ਵਿਕਦਾ ਫਰੂਟ।
ਬਿਲਕੁਲ ਇਹਦੇ ਕੋਈ ਗਲਤ ਗੱਲ ਨਹੀਂ, ਕੋਈ ਕੋਈ ਰਾਏ ਨਹੀਂ ਹੈ, ਕਿਉਂਕਿ ਐਕਚੁਅਲੀ ਤੀਜੇ ਹੱਥ ਇਹ ਤੋਂ ਪਹਿਲਾਂ ਹੋਰ ਜਿਹੜੇ ਇਕੱਠੇ ਲੈਂਦੇ, ਜਿਨ੍ਹਾਂ ਨੂੰ ਦੀ ਫੜੀ ਵਾਲੇ ਕਹਿੰਦੇ ਉਹ ਹੈ, ਉਹ ਤੋਂ ਬਾਅਦ ਰੇਹੜੀ ਵਾਲਿਆਂ ਨੇ ਲੈਣਾ, ਅੱਗੋਂ ਤੁਹਾਨੂੰ ਮਿਲਣਾ, ਫਿਰ ਉਹ ਤੀਜੇ ਹੱਥ ਜਾ ਕੇ ਮਾਲ ਜਦੋਂ ਵਿਕਦਾ ਤਾਂ ਨੈਚੁਰਲੀ ਗੱਲ ਹੈ ਗੈਪ ਆ ਕੇ ਥੋੜ੍ਹਾ ਮਹਿੰਗਾ ਹੋ ਜਾਂਦਾ।
ਰਿਟੇਲ ਮਿਲਦਾ।
ਕਿੰਨਾ ਕੁ ਫਰਕ ਪੈ ਜਾਂਦਾ ਵਾ?
ਪੱਚੀ ਤੀਹ ਪਰਸੈਂਟ ਤਾਂ ਮੈਂ ਤੁਹਾਨੂੰ ਦੱਸਿਆ ਫਰਕ ਪੈ ਜਾਂਦਾ ਵਾ।
ਸੌ ਤੋਂ ਸੌ ਰੁਪਏ ਦੀ ਚੀਜ਼ ਕਿੰਨੇ ਚ ਮਿਲਦੀ?
ਇੱਕ ਸੌ ਪੱਚੀ ਤੀਹ ਰੁਪਏ ਤੱਕ ਘੱਟੋ ਘੱਟ ਪਹੁੰਚੇਗੀ ਉਹਨੂੰ, ਜਿਹਨੇ ਅੱਗੋਂ ਵੇਚਣਾ ਫਿਰ ਉਹ ਇੱਕ ਸੌ ਚਾਲੀ ਪੰਜਾਹ ਵੇਚੇਗਾ ਹੀ।
ਜਿਵੇਂ ਅਹ, ਦੇਖਿਆ ਜਾ ਰਿਹਾ ਕਿ ਡੇਂਗੂ ਵਗੈਰਾ ਦਾ ਵੀ ਸੀਜ਼ਨ ਹੈਗਾ, ਡਾਕਟਰ ਜਿਹੜੇ ਰੈਕਮੈਂਡ ਕਰਦੇ ਆ ਕੀਵੀ ਤੇ ਡਰੈਗਨ ਫਰੂਟ, ਉਸ ਦਾ ਕੀ ਪ੍ਰਾਈਸ ਹੈ ਹੋਲਸੇਲ ਤੇ ਰਿਟੇਲ?
ਕੀਵੀ ਵੀ ਇਸ ਇਸ ਟਾਈਮ ਸਾਰੀ ਇੰਪੋਰਟਡ ਹੈ।
ਜੀ।
ਜਿਹੜਾ ਛੋਟਾ ਡੱਬਾ ਇਹਨਾਂ ਦਿਨਾਂ 'ਚ ਪਿਛਲੇ ਸਾਲ ਮੈਂ ਰੇਟ ਚੈੱਕ ਕਰਿਆ ਸੀ ਤੇਰਾਂ ਚੌਦਾਂ ਸੌ ਸੀਗਾ, ਉਹ ਪੱਚੀ ਸੌ ਤੋਂ ਲੈ ਕੇ ਸਤਾਈ ਸੌ ਰੁਪਏ ਹੋ ਗਿਆ।
ਜੀ। ਮਤਲਬ ਆਮ ਬੰਦਾ ਇਲਾਜ ਵੀ ਨਹੀਂ ਕਰਾ ਸਕਦਾ।
ਬਹੁਤ ਮੁਸ਼ਕਲ ਹੋ ਰਿਹਾ। ਨੈਚੁਰਲੀ ਚੀਜ਼ਾਂ ਨਾਲ ਜਿਹੜਾ ਅਗਲੇ ਕਹਿੰਦੇ ਆ ਵੀ ਇਲਾਜ ਹੈ, ਉਹ ਮੁਸ਼ਕਲ ਹੋ ਗਿਆ ਵਾ।
ਸੈੱਲ ਵਗੈਰਾ
ਤੇ ਡਰੈਗਨ ਵੀ ਹੈ ਜਿਹੜਾ ਸੱਠ ਸੱਤਰ ਰੁਪਏ ਕਿਲੋ ਸੀ, ਉਹ ਇੱਕ ਸੌ ਚਾਲੀ ਰੁਪਏ ਕਿਲੋ ਹੋ ਗਿਆ। ਲੋਕਲ, ਇੰਪੋਰਟਡ ਉਸ ਤੋਂ ਵੀ ਮਹਿੰਗਾ ਵਾ।
ਇਹ ਵੀ ਰਿਟੇਲ ਦੇ ਵਿੱਚ ਢਾਈ ਸੌ ਰੁਪਏ ਮਿਲਦਾ ਹੋਵੇਗਾ।
ਨੈਚੁਰਲੀ ਗੱਲ ਹੈ ਨਾ, ਉਹ ਹੀ ਮਿਲੇਗਾ।